ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਆਪਾਂ ਕਣਕ ਬੀਜਣ ਲੱਗੇ ਹਾਂ, ਜੋ ਕਿ ਬਿਲਕੁਲ ਔਰਗੈਨਿਕ ਦਵਾਈ ਨਾਲ ਆਪਾਂ ਕਣਕ ਬੀਜਾਂਗੇ। ਤਾਂ ਜ਼ਮੀਨ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਆਪਣੀ ਜ਼ਮੀਨ ਹੈ, ਜੋ ਕਿ ਚਾਰ ਕਨਾਲਾ ਜ਼ਮੀਨ ਹੈ, ਜਿਹਦੇ ਵਿੱਚ ਆਪਾਂ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਕਣਕ ਬੀਜੀ ਸੀ, ਜਿਹਦੇ ਵਿੱਚ ਆਪਾਂ ਨੇ ਡੀ ਏ ਪੀ ਯੂਰੀਆ ਘੱਟ ਪਾਈ ਸੀ। ਤਾਂ ਇਸ ਵਾਰ ਆਪਾਂ ਇਸ ਜ਼ਮੀਨ ਵਿੱਚ ਬਿਲਕੁਲ ਹੀ ਔਰਗੈਨਿਕ ਕਣਕ ਬੀਜਾਂਗੇ। ਤਾਂ ਤੁਹਾਨੂੰ ਆਪਾਂ ਉਹ ਕਣਕ ਦਾ ਬੀਜ ਵੀ ਦਿਖਾ ਦਿੰਦੇ ਹਾਂ, ਜੋ ਆਪਾਂ ਬੀਜ ਇਹਦੇ ਵਿੱਚ ਪਾਵਾਂਗੇ। ਤਾਂ ਜੋ ਬੀਜ ਨੂੰ ਆਪਾਂ ਦਵਾਈ ਲਾਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੋਸਤੋ, ਦੇਖ ਸਕਦੇ ਹੋ, ਇਹ ਬਿਲਕੁਲ ਔਰਗੈਨਿਕ ਕਣਕ ਆਪਾਂ ਬੀਜਣ ਲੱਗੇ ਹਾਂ, ਜੋ ਕਿ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਵੀ ਇਹਦੇ ਵਿੱਚ ਆਪਾਂ ਨੇ ਡੀ ਏ ਪੀ ਖਾਦ ਜਾਂ ਕੋਈ ਹੋਰ ਪੈਸਟੀਸਾਈਡ ਦਵਾਈ ਬਿਲਕੁਲ ਵੀ ਨਹੀਂ ਪਾਈ। ਤਾਂ ਓਨਲੀ ਆਪਾਂ ਨੇ ਔਰਗੈਨਿਕ ਦਵਾਈ ਪਾਈ ਹੈ। ਇਹ ਆਪਣੀ ਉਹ ਦਵਾਈ ਹੈ ਸੋਈ ਲਾਈਫ ਗੋਲਡ ਤੇ ਕਰੋਪੈਨ, ਜੋ ਕਿ ਆਪਾਂ ਨੇ ਇੱਕ ਦਿਨ ਪਹਿਲਾਂ ਹੀ ਬੀਜ ਨੂੰ ਦਵਾਈ ਲਾ ਦਿੱਤੀ ਸੀ। ਅੱਜ ਬੀ ਆਪਣਾ ਬਿਲਕੁਲ ਬੀਜਣ ਲਈ ਤਿਆਰ ਹੈ। ਤਾਂ ਦੋਸਤੋ, ਦੇਖ ਸਕਦੇ ਹੋ, ਇਹ ਆਪਾਂ ਚਾਰ ਕਨਾਲਾ ਕਣਕ ਬਿਲਕੁਲ ਔਰਗੈਨਿਕ ਬੀਜ ਰਹੇ ਹਾਂ, ਜਿਹਦੇ ਵਿੱਚ ਬਿਲਕੁਲ ਵੀ ਆਪਾਂ ਨੇ ਡੀ ਏ ਪੀ ਜਾਂ ਹੋਰ ਕੋਈ ਵੀ ਪੈਸਟੀਸਾਈਡ ਦਵਾਈ ਨਹੀਂ ਪਾਈ। ਤਾਂ ਪਿਛਲੀ ਵਾਰ ਆਪਾਂ ਨੇ ਖੇਤੀ ਕੀਤੀ ਸੀ ਇਸ ਤਰ੍ਹਾਂ ਔਰਗੈਨਿਕ ਦਵਾਈ ਨਾਲ, ਉਸ ਟਾਈਮ ਆਪਾਂ ਨੇ ਇਹਦੇ ਵਿੱਚ ਡੀ ਏ ਪੀ ਯੂਰੀਆ ਪਾਈ ਸੀ। ਤਾਂ ਇਸ ਵਾਰ ਆਪਾਂ ਬਿਲਕੁਲ ਨਹੀਂ ਪਾ ਰਹੇ। ਤਾਂ ਕਣਕ ਆਪਣੀ ਪਿਛਲੀ ਵਾਰ ਵੀ ਬਹੁਤ ਹੀ ਵਧੀਆ ਹੋਈ ਸੀ, ਤਾਂ ਉਮੀਦ ਕਰਦੇ ਹਾਂ ਇਸ ਵਾਰ ਉਸ ਤੋਂ ਵੀ ਕਣਕ ਆਪਣੀ ਚੰਗੀ ਹੋਏਗੀ। ਤਾਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੀ ਜ਼ਮੀਨ ਵਿੱਚ ਔਰਗੈਨਿਕ ਦਵਾਈਆਂ ਦਾ ਵਰਤੋਂ ਜ਼ਰੂਰ ਕਰੋ, ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਕਿਉਂਕਿ ਪੈਸਟੀਸਾਈਡ ਜ਼ਹਿਰਾਂ ਵਾਲੀਆਂ ਫਸਲਾਂ ਖਾ ਖਾ ਕੇ ਲੋਕ ਇੰਨੇ ਕੁ ਜ਼ਿਆਦਾ ਬਿਮਾਰ ਹੋ ਰਹੇ ਹੈ ਕਿ ਕਿਸੇ ਨੂੰ ਕੈਂਸਰ ਤਾਂ ਕਿਸੇ ਨੂੰ ਲਕਵੇ ਵਰਗੀਆਂ ਬਿਮਾਰੀਆਂ ਜੋ ਕਿ ਆਪਣੀ ਲਪੇਟ ਵਿੱਚ ਲੈ ਰਹੀਆਂ। ਤੇ ਜਦੋਂ ਆਪਾਂ ਔਰਗੈਨਿਕ ਦਵਾਈ ਨਾਲ ਤਿਆਰ ਕੀਤੀ ਹੋਈ ਫਸਲ ਖਾਵਾਂਗੇ ਤਾਂ ਆਪਾਂ ਤੰਦਰੁਸਤ ਰਹਿ ਪਾਵਾਂਗੇ। ਤਾਂ ਦੇਖ ਸਕਦੇ ਹੋ, ਡਰਿਲ ਮਸ਼ੀਨ ਆਪਣੀ ਜ਼ਮੀਨ 'ਚ ਚੱਲ ਰਹੀ ਹੈ। ਤਾਂ ਸਾਰੇ ਕਿਸਾਨ ਵੀਰਾਂ ਨੂੰ ਜ਼ਰੂਰ ਇਸ ਤਰ੍ਹਾਂ ਔਰਗੈਨਿਕ ਖੇਤੀ ਵੱਲ ਆਉਣਾ ਚਾਹੀਦਾ ਹੈ, ਤਾਂ ਜੋ ਆਪਦੀ ਆਪਦੀ ਫਸਲ ਅਤੇ ਨਸਲ ਬਚਾਈ ਜਾ ਸਕੇ। ਧੰਨਵਾਦ।